ਚਲੋ ਤੁਹਾਡੇ ਨਾ ਤੁਹਾਡੇ ਹੁਣ ਅਸੀਂ ਅੱਜ ਤੱਕ ਬੋਲੇ ਨਹੀਂ। ਚਲੋ ਤੁਹਾਡੇ ਮੁਲਾਜ਼ਮ ਦਾ ਕੋਈ ਕੁੱਤਾ ਮਰ ਜੇ, ਫੇਰ ਤਾਂ ਤੁਸੀਂ ਭੱਜ ਭੱਜ ਜਾਂਦੇ ਹੋ। ਸਾਡਾ ਐਡਾ ਸਾਢੇ ਸੱਤ ਛੇ ਫੁੱਟ ਦਾ ਫੁੱਟ ਨਾ, ਅਸੀਂ ਉਹੀ ਨਹੀਂ ਉਹੀ ਆ ਗਏ। ਅਸੀਂ ਆਹ ਸਾਰੀ ਪਿੰਡੀ ਸਾਡੀ ਆ ਬੈਠੇ ਤੜਕੇ ਦੀ, ਤੂੰ ਫਿਰਦਾ ਮੌਜ ਨਾਲ ਉੱਥੇ ਟੂਲ ਪਲਾਜ਼ਿਆਂ ਤੇ।
ਸਾਡਾ ਰਮੇਸ਼ ਹੱਥ ਲਗਾ ਦੋ ਮਹੀਨੇ ਹੋ ਗਏ ਅਸੀਂ
ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਬਹੁਤ ਜ਼ਿਆਦਾ। ਤੁਸੀਂ ਤਨਖਾਹਾਂ ਲੈਂਦੇ ਹੋ, ਤੁਸੀਂ ਕੋਈ ਉੱਤਰੋਂ ਉੱਤੋਂ ਨਹੀਂ ਉਤਰੇ, ਤੁਸੀਂ ਵੀ ਸਾਡੇ ਧੀਆਂ ਪੁੱਤ ਹੋ, ਸਭ ਕਰਕੇ ਸਾਡੀਆਂ ਤੁਸੀਂ ਨਾ ਸਾਡੇ ਤੁਸੀਂ ਗੱਲ ਸੁਣੋ, ਸਾਡੇ ਕੋਈ ਚੋਰੀ ਹੋ ਜਾ, ਸਾਡੇ ਕੁਝ ਵੀ ਹੋ ਜਾ।
ਪੁੱਤ ਦਾ ਪੁੱਤ ਕਿੱਥੇ
ਉਹ ਭਾਈ ਤੁਸੀਂ ਬੈਠੋ ਭੈਣ ਬਣ ਕੇ। ਕਿਸਾਨ ਭਰਾਵੋ, ਮੇਰੀਆਂ ਮਾਵਾਂ ਭੈਣਾਂ, ਇੱਕ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਹਮਦਰਦੀ ਕਰਦੇ ਹੋਏ ਲਗਾਤਾਰ ਸੱਠ ਦਿਨਾਂ ਤੋਂ ਪ੍ਰਸ਼ਾਸਨ ਦੀ ਕਾਰਜਕਾਰੀ ਢਿੱਲੀ ਤੋਂ, ਚਾਹੇ ਇੱਥੋਂ ਦਾ ਡਿਪਟੀ ਹੋਵੇ, ਚਾਹੇ ਧਨੌਲੇ ਦਾ ਐਸਐਚਓ ਹੋਵੇ, ਭਰਾਵੋ ਇਹ ਨਹੀਂ ਅਸੀਂ ਚਾਹੁੰਦੇ ਹੁੰਦੇ ਵੀ ਇੰਨੇ ਅਫਸਰ ਵੀ ਘਟੀਆ ਸੋਚ ਵਾਲੇ ਹੋਣ। ਕਿਉਂਕਿ ਚਾਰ ਪੰਜ ਮੀਟਿੰਗਾਂ ਹੋ ਚੁੱਕੀਆਂ। ਸਾਡਾ ਮਸਲਾ ਬਾਰ-ਬਾਰ ਜਥੇਬੰਦੀ ਦਾ ਅਸੂਲ ਹੁੰਦਾ ਹੈ ਵੀ ਟੇਬਲ ਟਾਕ ਗੱਲ ਕਰਨੀ, ਸੀਆਈਡੀ ਨੂੰ ਨੋਟ ਕਰਾਉਣਾ, ਪ੍ਰੈਸ ਦੇ ਵਿੱਚ ਆਪਦੀ ਗੱਲ ਰੱਖਣੀ, ਉਦੋਂ ਬਾਅਦ ਧਰਨਾ ਮੁਜ਼ਾਹਰਾ ਕਰਨਾ। ਡਿਪਟੀ ਨਾਲ ਸਾਡੀ ਤਿੰਨ ਚਾਰ ਵਾਰ ਮੀਟਿੰਗ ਹੋਈ। ਅਸੀਂ ਉਹਦੇ ਦਫ਼ਤਰ ਦੇ ਵਿੱਚ ਜਦੋਂ ਗਏ, ਫੌਰਨ ਐਸਐਚਓ ਨੂੰ ਫੋਨ ਕੀਤਾ, ਕਹਿੰਦਾ ਪ੍ਰਧਾਨ ਜੀ ਤੁਹਾਡਾ ਕੰਮ ਹੀ ਕਰਨ ਚੱਲਿਆ ਐਸਐਚਓ, ਜਿੰਨਾ ਚਿਰ ਅਰੈਸਟ ਨਹੀਂ ਪੈਂਦੀ ਐਸਐਚਓ ਤੁਹਾਨੂੰ ਇਨਸਾਫ ਦਵਾ ਕੇ ਹਟੂਗਾ। ਐਸਐਚਓ ਨੂੰ ਮਿਲੇ, ਸਾਨੂੰ ਚੌਥੇ ਮਹੀਨੇ ਦੀ ਬਾਈ ਤਰੀਕ ਦਿੱਤੀ ਵੀ ਬਾਈ ਤਰੀਕ ਨੂੰ ਹਰ ਹਾਲਤ ਦੇ ਵਿੱਚ ਪ੍ਰਧਾਨ ਦੀ ਅਰੈਸਟ ਪਾ ਲਵਾਂਗੇ। ਭਰਾਵੋ ਵਾਢੀ ਆ ਗਈ। ਅਸੀਂ ਸੋਚਿਆ ਵੀ ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਫਸਲ। ਦੇਖਿਆ ਭਰਾਵੋ, ਜਵੰਦਾ ਪਿੰਡੀ ਦੇ ਪੰਦਰਾਂ ਸੋਲਾਂ ਕਿੱਲੇ ਖੜੀ ਕਣਕ ਭਰਾਵੋ ਅੱਗ ਦੀ ਭੇਟ ਚੜ ਗਈ।
ਉਹ ਨਾਮਤਾਂ ਨੂੰ ਦੇਖਦੇ ਅਸੀਂ ਆਪਦੇ ਦਿਲ ਤੇ ਪੱਥਰ ਧਰ ਕੇ ਵੀ ਚਲੋ ਕੋਈ ਗੱਲ ਨਹੀਂ, ਜਿੱਥੇ ਇੰਨੇ ਦਿਨ ਲੰਘ ਗਏ, ਹੋਰ ਟਾਈਮ ਟੱਪ ਜੂ। ਪਰ ਭਰਾਵੋ, ਹੋਇਆ ਕੀ, ਜਦੋਂ ਦੁਬਾਰੇ ਮਿਲੇ
ਬਹੁਤ ਅੱਕ ਕੇ ਦੋ ਮਹੀਨੇ ਹੋ ਗਏ। ਘਰ ਦਾ ਕਿਸਾਨ ਦਾ ਗੱਭਰੂ ਪੁੱਤ ਗਿਆ ਹੋਵੇ, ਦੋ ਮਹੀਨੇ ਹੋਏ ਹੋਣ, ਬੰਦੇ ਫੜੇ ਨਾ ਗਏ ਹੋਣ, ਤੁਸੀਂ ਕਹਿੰਦੇ ਗੇਟ ਛੱਡ ਦਿਓ ਜੀ।
ਸਵੇਰ ਦੇ ਨਹੀਂ ਸ਼ਿਕਾਇਤ ਤੇ ਜਮੀ ਨਹੀਂ ਦਿੱਤਾ।
ਕਿੱਥੇ ਆਪਣਾ ਫਾਦਰ ਕਿੱਥੇ ਉਹਨਾਂ ਦਾ? ਉਹ ਬੈਠੇ। ਇਹਨਾਂ ਨੂੰ ਪਤਾ ਜਿੱਥੇ ਕਹਿ ਰਹੇ ਅਸੀਂ ਕਰ ਰੇਡਾਂ ਕਰਦੇ ਹਾਂ, ਸਾਰਾ ਉੱਪਰ ਆਪਣੀ ਪ੍ਰਾਈਵੇਟ ਗੱਡੀਆਂ ਤੋੜਦੇ ਆ, ਪਤਾ ਇਹਨਾਂ ਨੂੰ। ਜੇ ਨਹੀਂ ਦੱਸਿਆ ਤਾਂ ਇਹਨਾਂ ਨੇ ਮੇਰੀ ਗੱਡੀਆਂ ਤੋੜ ਠੀਕ ਹੈ ਜੀ। ਆਪਣੀ ਪਰਸਨਲ ਗੱਡੀਆਂ ਤੋੜ ਰਹੇ, ਮੇਰੀ ਗੱਲ ਸੁਣ ਲਓ ਜੀ, ਸੁਣੋ। ਆਪਣੀ ਪਰਸਨਲ ਗੱਡੀਆਂ ਤੋੜ ਰਹੇ ਆ, ਆਪ ਜਿੱਥੇ ਕਹਿੰਦੇ ਆ ਰੇਡਾਂ ਕਰਦੇ ਆ। ਕੋਈ ਕਹਿੰਦਾ ਦਮਦਮਾ ਸਾਹਿਬ ਗੁਰਦੁਆਰੇ, ਉੱਥੇ ਜਾ ਕੇ ਆਏ ਆ ਜੀ। ਕੋਈ ਕਿਤੇ ਕਹਿੰਦਾ, ਜਿੱਥੇ ਵੀ ਕਿਹਾ ਤੱਕ ਗਏ ਆ। ਠੀਕ ਹੈ ਜੀ। ਹੁਣ ਜੇ ਬੰਦੇ ਹੀ ਕਿਤੇ ਜਾ ਕੇ ਛੁਪ ਗਏ, ਕੋਈ ਉਹਨਾਂ ਦਾ ਫੋਨ ਚੱਲ ਰਿਹਾ ਤਾਂ ਦੱਸੋ ਬਈ ਜੀ ਆਹ ਫੋਨ ਚੱਲ ਰਿਹਾ ਉਹਨਾਂ ਦਾ, ਤੁਸੀਂ ਫੜ ਲਿਓ।
ਉਹਨਾਂ ਦੇ ਰਿਸ਼ਤੇਦਾਰ ਤਾਂ ਹੋਣਗੇ ਸਵਾਲ ਦਾ, ਰਿਸ਼ਤੇਦਾਰ ਤਾਂ ਹੋਣਗੇ ਉਹਨਾਂ ਦੇ ਘਰੇ, ਉਹ ਤਾਂ ਨਹੀਂ ਤੁਹਾਨੂੰ ਕਰ ਸਕਦੇ।
ਹਾਂਜੀ, ਰਿਸ਼ਤੇਦਾਰਾਂ ਦਾ ਆਪਾਂ ਕੀ ਕਰ ਸਕਦੇ ਹਾਂ?
ਜੇ ਰਿਸ਼ਤੇਦਾਰ ਆ ਕੇ ਆਪੇ ਚੱਕਣਾ ਨਾ ਆਉਣਗੇ ਜੀ ਉਹ।
ਨਹੀਂ, ਉਹ ਕਿਵੇਂ ਜੀ?
ਉਹਦਾ ਉਹਦਾ
ਹਾਂਜੀ,
ਜਿਹੜਾ ਜ਼ਿੰਮੇਵਾਰ ਬਣੇ ਸੀ ਉਹਦੇ ਆਪਾਂ ਨੇ ਉਹਨਾਂ ਨੂੰ ਕਹਿਣਾ ਸੀ ਨਾ ਵੀ ਕੋਈ ਬੰਦੇ ਪੇਸ਼ ਕਰੋ।
ਨਹੀਂ, ਜਿਹੜਾ ਜ਼ਿੰਮੇਵਾਰ ਬਣੇ ਸੀ, ਜਿਹੜਾ ਬਣਿਆ ਉਹ ਮੈਨੂੰ ਮੈਨੂੰ ਵੀ ਨਹੀਂ ਬਣੇ, ਤੁਸੀਂ ਇਹ ਲੈ ਕੇ ਆਏ ਹੋ ਕੋਈ ਜ਼ਿੰਮੇਵਾਰ ਜਿਹੜਾ ਲੈ ਕੇ ਆਏ ਮੇਰੇ ਕੋਲ ਕਿਹੜਾ ਅਗਲੀ ਨਹੀਂ ਸੀ, ਮੈਂ ਤਾਂ ਉਹਨੂੰ ਜਾਣਦਾ ਨਹੀਂ। ਅਸੀਂ ਕਿਉਂ ਲਿਆਵਾਂਗੇ ਜੀ? ਅਸੀਂ ਕਿਉਂ ਲੈ ਕੇ ਆਵਾਂਗੇ? ਨਹੀਂ, ਕੌਣ ਲੈ ਕੇ ਆਇਆ ਇਹ ਦੱਸੋ ਨਾ, ਕੌਣ ਲੈ ਕੇ ਆਇਆ? ਮੈਂ ਤਾਂ ਲੈ ਕੇ ਨਹੀਂ ਆਇਆ ਉਹਨੂੰ। ਸਾਡੇ ਨਾਲ ਨਹੀਂ ਗੱਲ ਹੋਈ ਜੀ ਉਹਦੀ। ਕਿਹਦੇ ਨਾਲ ਹੋਈ ਆ ਉਹਨੂੰ ਪੁੱਛ ਲਓ ਕਿਹਦੇ ਨਾਲ ਗੱਲ ਹੋਈ ਹੈ। ਉਹ ਤਾਂ ਤੁਸੀਂ ਚੱਕਿਆ ਜੀ। ਮੈਂ ਤਾਂ ਬਿਲਕੁਲ ਗੱਲ ਨਹੀਂ ਹੋਈ। ਜਿੱਦਣ ਮੈਂ ਉਹਦੀ ਨੂੰਹ ਚੱਕ ਕੇ ਲਿਆ, ਉਹਦਾ ਜਵਾਕ ਸੀ ਜਿਹੜਾ, ਉਹਨੂੰ ਪਤਾ ਉਲਟੀਆਂ ਲੱਗੀਆਂ ਸੀ, ਮਰਨ ਕਿਨਾਰੇ ਸੀਗਾ ਜਵਾਕ। ਮੈਂ ਫੇਰ ਵੀ ਸ਼ਾਮ ਤੱਕ ਉਹਦੇ ਪ੍ਰੈਸ਼ਰ ਬਣਾ ਕੇ ਰੱਖਿਆ। ਜੇ ਕੋਈ ਜਵਾਕ ਮਰ ਜਾਂਦਾ ਜਾਂ ਉਹਦਾ ਮੈਂ ਮੈਂ ਕੀ ਕੌਣ ਭੁਗਤਦਾ ਉਹਦੇ?
ਮੈਂ ਇੱਥੇ ਜਵਾਬ ਦੇਣਾ।
ਪਤਾ ਜੀ ਮੈਨੂੰ, ਤੁਹਾਡੇ ਨੂੰ ਪਤਾ, ਤੁਹਾਡਾ ਪਤਾ। ਕਹਿਣ ਦਾ ਮਤਲਬ ਵੀ ਉਹਦਾ ਸਾਰਾ ਮੇਰੇ ਤੇ ਪੈ ਜਾਣਾ ਸੀ ਨਾ।
ਚਲੋ ਤੁਹਾਡੇ ਨਾ ਤੁਹਾਡੇ ਹੁਣ ਅਸੀਂ ਅੱਜ ਤੱਕ ਬੋਲੇ ਨਹੀਂ। ਚਲੋ ਤੁਹਾਡੇ ਮੁਲਾਜ਼ਮਾਂ ਦਾ ਕੋਈ ਕੁੱਤਾ ਮਰ ਜੇ, ਫੇਰ ਤਾਂ ਤੁਸੀਂ ਭੱਜ ਭੱਜ ਜਾਂਦੇ ਹੋ। ਸਾਡਾ ਐਡਾ ਸਾਢੇ ਸੱਤ ਛੇ ਫੁੱਟ ਦਾ ਫੁੱਟ ਨਾ, ਅਸੀਂ ਉਹੀ ਨਹੀਂ ਉਹੀ ਆ ਗਏ। ਅਸੀਂ ਆਹ ਸਾਰੀ ਪਿੰਡੀ ਸਾਡੀ ਆ ਬੈਠੇ ਤੜਕੇ ਦੀ, ਤੂੰ ਫਿਰਦਾ ਮੌਜ ਨਾਲ ਉੱਥੇ ਟੂਲ ਪਲਾਜ਼ਿਆਂ ਤੇ।
ਸਾਡਾ ਰਜਿਸਟਰ ਹੱਥ ਹੈਗਾ, ਦੋ ਮਹੀਨੇ ਹੋ ਗਏ ਅਸੀਂ ਕੋਲੇ
ਹਾਂ, ਸ਼ਰਮ ਹੀ ਨਹੀਂ ਆਉਂਦੀ ਤੁਹਾਨੂੰ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਮਹੀਨੇ ਹੋ ਗਏ ਸਾਡੀ ਮਾਂ ਪਿਓ
ਤੁਹਾਨੂੰ ਬਹੁਤ ਜ਼ਿਆਦੇ ਤੁਸੀਂ ਤਨਖਾਹਾਂ ਲੈਂਦੇ ਹੋ। ਤੁਸੀਂ ਕੋਈ ਉੱਤਰੋਂ ਉੱਤੋਂ ਨਹੀਂ ਉਤਰੇ, ਤੁਸੀਂ ਵੀ ਸਾਡੇ ਧੀਆਂ ਪੁੱਤ ਹੋ, ਸਭ ਕੁਝ
ਕੀ ਕਰ ਸਕਦੇ ਹੋ
ਨਾ ਸਾਡੇ ਤੁਸੀਂ ਗੱਲ ਸੁਣੋ, ਸਾਡੇ ਕੋਈ ਚੋਰੀ ਹੋ ਜਾ, ਸਾਡੇ ਕੁਝ
ਉਹ ਭਾਈ ਤੁਸੀਂ ਬੈਠੋ ਭੈਣ ਬਣ ਕੇ, ਇਸ ਤਰ੍ਹਾਂ ਨਹੀਂ ਮਾਹੌਲ ਨੂੰ ਬਣਾਈਦਾ ਹੁੰਦਾ ਕਦੇ ਵਾਸਤੇ ਵੀ। ਬੈਠੋ ਬੈਠੋ ਮੇਰੀਆਂ ਭੈਣਾਂ ਬੈਠੋ। ਬੜਾ ਦੁੱਖ ਆਪਾਂ ਨੂੰ, ਆਪਣਾ ਪੁੱਤ ਮਰਿਆ ਕੋਈ ਦੁੱਖ ਆਪਾਂ ਨੂੰ ਤਾਂ ਉਹ ਭੈਣ ਨੂੰ ਸਾਨੂੰ ਦੁੱਖ ਕੋਈ ਇਸ ਗੱਲ ਦੇ ਦੁੱਖ ਨਹੀਂ ਕਰਨ ਵਾਲਾ। ਇਸ ਲਈ ਤੇਰੀ ਬੇਨਤੀ ਹੈ ਕਿ ਮਾਹੌਲ ਨੂੰ ਇਸ ਤਰ੍ਹਾਂ ਨਾ ਬਣਾਈਏ ਆਪਾਂ। ਬਹਿ ਜਾ ਭੈਣ ਬਣ ਕੇ, ਗੱਲ ਕਰਨ ਵਾਲੇ ਹੈਗੇ ਨੇ ਬੰਦੇ, ਸਾਰਾ ਜਵਾਬ ਦੇਣ ਜਾਣਦੇ ਅਸੀਂ ਇਹਨਾਂ ਨੂੰ, ਇਹਨਾਂ ਦੇ ਵਿੱਚ ਹੀ ਰਹਿੰਦੇ ਹਾਂ ਰੋਜ਼, ਐਡੀ ਕੋਈ ਗੱਲ ਨਹੀਂ ਹੁੰਦੀ। ਬਿਲਕੁਲ ਜਾਇਜ਼ ਆ ਭੈਣੇ, ਪੁੱਤ ਮਰਿਆ ਆਪਣਾ ਮਰਿਆ, ਦੁੱਖ ਉਸੇ ਨੂੰ ਹੁੰਦਾ ਜਿਹਦਾ ਮਰਦਾ ਹੈਗਾ, ਠੀਕ ਆ। ਇਹਨਾਂ ਵਾਸਤੇ ਕੋਈ ਉਹ ਨਹੀਂ ਹੈਗਾ, ਪੁੱਤ ਮਰਿਆ ਆਪਣਾ ਮਰਿਆ।